ਹਰੀਪ੍ਰਿਆ ਆਸਥਾ ਸੰਸਥਾ ਹਦੀਆਬਾਦ ਫਗਵਾੜਾ ਵੱਲੋਂ ਸਮਾਜ ਸੇਵਾ ਦਾ ਕਾਰਜ ਕਰਦਿਆਂ ਇੱਕ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦੇ ਵਿਆਹ ਲਈ ਘਰ ਵਿੱਚ ਵਰਤੋਂ ਵਾਲਾ ਜ਼ਰੂਰੀ ਸਮਾਨ ਦੇਣ ਸੰਬੰਧੀ ਇੱਕ ਸਾਦਾ ਤੇ ਪ੍ਰਭਾਵਸ਼ਾਲੀ ਸਮਾਗਮ ਫਗਵਾੜਾ ਵਿਖੇ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਅਤੇ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਹਾਜ਼ਰ ਹੋਏ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਇਹ ਸਮਾਨ ਪਰਿਵਾਰ ਨੂੰ ਭੇਂਟ ਕੀਤਾ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਪਰਿਵਾਰ ਨੂੰ ਬੇਟੀ ਦੇ ਵਿਆਹ ਦੀਆਂ ਮੁਬਾਰਕਾਂ ਦਿੱਤੀਆਂ, ਉੱਥੇ ਹੀ ਉਹਨਾਂ ਆਸ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ।
ਅੱਜ ਹਰੀ ਪ੍ਰਿਆ ਆਸਥਾ ਸੰਸਥਾ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਆ। ਲੋੜਵੰਦ ਲੜਕੀ ਦੀ ਸ਼ਾਦੀ ਹੈ, ਉਹਨੂੰ ਜ਼ਰੂਰਤ ਦਾ ਜਿਹੜਾ ਸਮਾਨ ਹੈ ਦਿੱਤਾ ਗਿਆ। ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਹ ਸੰਸਥਾ ਹੋਰ ਵੀ ਸਮਾਜ ਦੇ ਅੱਛੇ ਕੰਮ ਕਰੇ ਔਰ ਵੱਧ ਚੜ੍ਹ ਕੇ ਸੇਵਾ ਕਰੇ। ਧੰਨਵਾਦ।
ਇਸ ਮੌਕੇ ਸੰਸਥਾ ਦੀ ਪ੍ਰਧਾਨ ਸ਼ਿਲਪਾ ਚੱਢਾ ਨੇ ਆਏ ਹੋਏ ਮਹਿਮਾਨਾਂ ਅਤੇ ਇਸ ਕਾਰਜ ਵਿੱਚ ਸਹਿਯੋਗ ਦੇਣ ਵਾਲੇ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਜੈ ਸ਼੍ਰੀ ਰਾਧੇ ਜੀ। ਮੈਂ ਹਰੀਪ੍ਰਿਆ ਆਸਥਾ ਸੰਸਥਾ ਤੋਂ ਅੱਜ ਫੇਰ ਆਪਣੇ ਸਾਰੇ ਸਦੱਸਿਆ ਦੇ ਨਾਲ ਇਕੱਠਾ ਹੋਏ ਆ। ਅੱਜ ਅਸੀਂ ਇੱਕ ਜ਼ਰੂਰਤਮੰਦ ਬੇਟੀ ਦੀ ਜਿਹੜੀ ਸ਼ਾਦੀ ਦਾ ਸਮਾਨ ਆ, ਉਹ ਮੁਹੱਈਆ ਕਰਵਾਉਣ ਜਾ ਰਹੇ ਆ। ਰਿਣੀ ਆ ਸਾਰੇ ਮੈਂਬਰਾਂ ਦਾ, ਰਿਣੀ ਆ ਜਿਹੜੇ ਐਨ ਆਰ ਆਈ ਆਪਣੀਆਂ ਭੈਣਾਂ ਬਾਹਰ ਬੈਠੀਆਂ ਆ, ਉਹ ਸਹਿਯੋਗ ਕਰਦੀਆਂ ਆ। ਸਾਡੀ ਵੱਡੀ ਭੈਣ ਊਸ਼ਾ ਜੀ, ਡੋਲੀ ਜੀ, ਹੋਰ ਵੀ ਗੁਪਤ ਤੌਰ ਤੇ ਜਿਹੜੇ ਸਾਨੂੰ ਸਹਿਯੋਗ ਭੇਜਦੇ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਂ ਆਪਣੇ ਵੀ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਆ। ਹਰ ਇੱਕ ਮੈਂਬਰ ਨੇ ਜਿਹੜਾ ਆਪਣਾ ਦਸਵੰਧ ਕੱਢਿਆ ਆ ਇਸ ਜ਼ਰੂਰਤਮੰਦ ਬੇਟੀ ਦੀ ਸ਼ਾਦੀ ਵਾਸਤੇ, ਜੋ ਤਿਲ ਫੁੱਲ ਸਾਡੇ ਕੋਲ ਸਰੇ, ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਜਿਹੜੇ ਆ ਅੱਜ ਮੁਹੱਈਆ ਕਰਾਉਣ ਜਾ ਰਹੇ ਆ। ਤੇ ਮੈਂ ਆਪਣੇ ਮੈਂਬਰਾਂ ਦਾ ਵੀ ਧੰਨਵਾਦ ਕਰਦੀ ਆ ਔਰ ਜਿੰਨਾ ਹੋ ਸਕੇ ਹੈਲਪ ਕਰਿਆ ਕਰੋ। ਸ਼ਾਇਦ ਹੋ ਸਕਦਾ ਸਾਡੀ ਹੈਲਪ ਦੇ ਨਾਲ ਕਿਸੇ ਦੀ ਜ਼ਿੰਦਗੀ ਸਵਰ ਸਕੇ। ਜੇ ਸਾਨੂੰ ਇਹ ਜ਼ਿੰਦਗੀ ਮਿਲੀ ਆ, ਕਹਿੰਦੇ ਹੁੰਦੇ ਆ ਜਿਹੜਾ ਇਹ ਜਨਮ ਆ ਬਹੁਤ ਅਨਮੋਲ ਆ, ਬਾਰ-ਬਾਰ ਨਹੀਂ ਮਿਲਦਾ। ਸੋ ਇਹ ਜਿਹੜਾ ਜਨਮ ਮਿਲਿਆ ਆ, ਪ੍ਰਭੂ ਦੇ ਆਪਾਂ ਲੇਖੇ ਲਾ ਕੇ ਨੇਕ ਕੰਮ ਦੇ ਵਿੱਚ ਸਮਰਪਿਤ ਕਰੀਏ। ਜੈ ਸ਼੍ਰੀ ਰਾਮ।
ਉਧਰ ਸੰਸਥਾ ਦੀਆਂ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਸ਼ਿਲਪਾ ਚੱਢਾ ਨੇ ਉਹਨਾਂ ਨੂੰ ਨਾਲ ਜੋੜ ਕੇ ਜ਼ਰੂਰਤਮੰਦਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਸ ਦੌਰਾਨ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਮਹਿਲਾਵਾਂ ਮੌਜੂਦ ਸਨ।
ਅਸੀਂ ਹਰੀ ਪ੍ਰਿਆ ਆਸਥਾ ਸੰਸਥਾ ਤੋਂ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮ- ਸਮਝਦੀ ਹਾਂ ਕਿ ਮੈਂ ਇਸ ਸੰਸਥਾ ਦੀ ਮੈਂਬਰ ਹਾਂ, ਕਿਉਂਕਿ ਇਸ ਮੈਂਬਰ ਦੇ ਅ, ਸੰਸਥਾ ਦੇ ਵਿੱਚ ਸਾਡੇ ਹਰ ਤਰ੍ਹਾਂ ਦੇ ਲੋਕ, ਸਾਰੇ ਡਾਊਨ ਟੂ ਅਰਥ, ਸਭ ਦੀ ਮਨ 'ਚ ਲੋਕ ਸੇਵਾ ਦੀ ਭਾਵਨਾ ਹੈ ਔਰ ਸਭ ਅਸੀਂ ਕਿਸੇ ਨੂੰ ਵੀ ਕਹਿੰਦੇ ਨਾ ਅੱਗੇ ਆਉਣ ਵਾਸਤੇ, ਤੇ ਹਰ ਕੋਈ ਸਾਡਾ ਸਾਥ ਦਿੰਦਾ ਹੈ, ਖਾਸ ਕਰ ਸਾਡੀ ਸ਼ਿਲਪਾ, ਜਿਹਨੇ ਸਾਨੂੰ ਸਾਰਿਆਂ ਨੂੰ ਜੋੜਿਆ ਹੋਇਆ ਹੈ। ਔਰ ਬਾਂਕੇ ਬਿਹਾਰੀ ਜੀ ਨੇ ਉਹਨੂੰ ਇੰਨੀ ਅੱਛੀ ਬੁੱਧੀ ਦਿੱਤੀ ਹੋਈ ਹੈ ਕਿ ਸਭ ਨੂੰ ਨਾਲ ਲੈ ਕੇ ਚੱਲਦੀ ਹੈ। ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ ਔਰ ਸ਼ਿਲਪਾ ਦੇ, ਜਿਹਨੇ ਸਾਨੂੰ ਆਪਣੇ ਨਾਲ ਜੋੜਿਆ ਕਿ ਅਸੀਂ ਕਿਸੇ ਜ਼ਰੂਰਤਮੰਦ ਦੀ ਸੇਵਾ ਕਰ ਸਕੀਏ, ਕਿਸੇ ਦੇ ਕੰਮ ਆ ਸਕੀਏ, ਤਾਂ ਕਿ ਇਸ ਜ਼ਿੰਦਗੀ ਦਾ ਸਾਨੂੰ ਕੁਛ ਤੇ ਫਾਇਦਾ ਹੋਵੇ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ। Thank you so much.